ਜਾਨ ਨਾ ਮਾਰ, ਜਾਨ ਨਾ, ਤੇਜ਼ ਤੇਜ਼ ਕੱਢ, ਭਾਵੇਂ ਇੱਕ ਇੱਕ ਪਾਲੀ ਕੱਢ, ਤੇਜ਼ ਤੇਜ਼ ਕੱਢ, ਜ਼ੋਰ ਲਾ ਪੂਰਾ, ਜ਼ੋਰ ਲਾ ਜ਼ੋਰ। ਚੱਲ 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 ਚੱਲ, ਤੇਜ਼ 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 ਤੇਜ਼, ਡੂੰਘਾ ਮਾਰ ਟੱਪਾ, ਜਾਣ ਦੇ ਜਾਣ ਦੇ, ਡੂੰਘਾ ਜਾਣ ਦੇ ਹੋਰ। ਚੱਲ ਚੱਲ ਚੱਲ, ਤੂੰ ਵੀ ਜੁੱਟ, ਡੂੰਘਾ ਰੱਖ ਕੇ ਪੱਟਾ, ਭਾਵੇਂ ਇੱਕ ਲਾਈਨ ਹੀ ਕੱਢਿਆ ਕਰੋ, ਡੂੰਘਾ ਕੱਢਿਆ ਕਰੋ। ਚੱਲ ਚੱਲ ਚੱਲ, ਡੂੰਘਾ ਮਾਰ, ਡੂੰਘਾ ਡੂੰਘਾ ਟੱਪਾ ਨਾਲ ਰੱਖ ਕੇ ਮਾਰੋ, ਛੱਡ ਨਾ ਵਿੱਚ ਗੈਪ। ਐਦਾਂ ਪਹਿਲੇ ਦਿਨ ਕੱਢਣ ਲੱਗਾ ਜਾਪਦਾ, ਕੱਢਿਆ ਪਹਿਲੋਂ ਕਦੀ? ਚੱਲ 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 ਫਿਰ ਇੱਥੋਂ ਹੱਥ ਬਦਲਿਆ ਕਰੋ, ਹੱਥ ਬਦਲ ਐਦਾਂ। Very good very good very good very good. ਦੋ ਦੋ ਪਾਲਾਂ ਕੱਢੀ ਜੋ, ਕੱਢੋ ਤੇਜ਼, ਚੱਲ ਕੱਢੋ ਤੇਜ਼ ਕਰਦੇ ਆ। ਦੋ ਦੋ ਪਾਲਾਂ ਕੱਢਣੀਆਂ, ਤੇਜ਼ ਕੱਢਣੀ ਆ ਪੂਰਾ ਤੇਜ਼। ਕਿੰਨੇ ਸਕਿੰਟਾਂ 'ਚ ਕੱਢਦੇ ਜੀ ਭਲਾ? ਤੇਜ਼ ਤੇਜ਼, ਹਾਂ ਚਲੋ ਚਲੋ। ਭੈਣ ਚੋ ਪੈਰਾਂ 'ਚ ਮਿੱਟੀ, ਟੱਪਾ ਪੂਰਾ ਸਹੀ ਜਾਵੇ। ਹਾਂ ਚੱਲ, ਤੇਜ਼ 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 ਤੇਜ਼, ਚੱਲ ਤੇਜ਼ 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 ਤੇਜ਼। Very good. ਪਗਲ ਹੁਣ, ਹਾਂ ਦੋ- ਦੋਵੇਂ ਬੰਨਿਓ ਭਰਿਆ ਕਰ, ਬਾਹਾਂ ਝਾੜਿਆ ਕਰ, ਝਾੜ ਕੇ ਬਾਹਾਂ ਭਰਿਆ ਕਰ। ਵੇਲਾ ਸਾਹ ਚੜ ਗਏ ਤੈਨੂੰ। ਚੱਲ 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 ਚੱਲ, ਏਦਾਂ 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 ਏਦਾਂ। ਵੈਰੀ ਗੁੱਡ, ਚਲੋ ਬਸ ਕਰੋ। ਹੋਰ ਦੋਵਾਂ ਮਿੰਟਾਂ 'ਚ ਲੱਗ ਗਿਆ ਤੁਹਾਡਾ। ਹਾਂ ਪਕੜ ਪਕੜ ਪਕੜ, ਪੱਟਾਂ ਨੂੰ ਲੱਗ ਦੇ, ਪੱਟਾਂ ਨੂੰ ਉੱਤੋਂ ਖਿੱਚ ਕੇ ਪੱਟਾਂ ਪੁੱਟਾਂ ਨੂੰ ਜਾਇਆ ਕਰ ਭਲਵਾਨ। ਹਾਂ ਏਦਾਂ ਏਦਾਂ, ਚਲੋ ਚਲੋ ਬਸ ਕਰੋ ਬਸ ਕਰੋ ਬਸ ਕਰੋ, ਚਲੋ। ਵੇਲਾ ਉਹ ਘੁਲਦਾ ਰਿਹਾ ਵਾ, ਉਹਨੂੰ ਉਹ ਉਹ- ਉਹ- ਉਹਦੇ 'ਚ ਸਟੈਮਿਨਾ ਜ਼ਿਆਦਾ, ਤੈਨੂੰ ਪੈਂਦੜਾ ਜ਼ਿਆਦਾ, ਤੇ ਜਿਸ ਤਰ੍ਹਾਂ ਗਾੜੀ ਖਲੋਣ ਦਾ। ਕਬੱਡੀ ਜਿਹੜਾ ਜਿਹੜਾ ਕਬੱਡੀ 'ਚ ਘੁਲੂਗਾ ਨਾ, ਉਹ ਵੱਖਰਾ ਵੱਖਰੀ ਚੀਜ਼ ਹੈ। ਭਲਵਾਨ ਭਲਵਾਨ ਦੇ ਕੋਈ ਜਿਹੜਾ ਕਬੱਡੀ ਵਾਲਾ ਦੋ ਹੱਥ ਨਹੀਂ ਚੱਲ ਸਕਦਾ। ਆਪਾਂ ਜਿੰਨੀ ਮਰਜ਼ੀ ਭਾਵੇਂ ਵੀਹ ਪੰਜ ਵੀਹ ਦਾ ਆਪਾਂ ਮੈਚ ਖੇਡੀ ਜਾਈਏ, ਜੋ ਮਰਜ਼ੀ ਕਰੀਏ, ਕੋਈ ਭਲਵਾਨ ਹੋਵੇ ਨਾ, ਭਲਵਾਨ ਨੇ ਕਹਿਣਾ ਆ ਮੇਰੇ ਨਾਲ ਘੁਲ, ਤੇ ਆਪਾਂ ਉਹਦੇ ਦੋ ਹੱਥ ਨਹੀਂ ਚੱਲ ਸਕਦੇ। ਜੇ ਉਹ ਦੋ ਕਰਾਂ ਐ ਕਰੇ ਨਾ, ਆਪਾਂ ਡੇਢ ਕੁ ਮਿੰਟ ਕੱਢਾਂਗੇ ਭਲਵਾਨ ਦੇ ਗਾੜੀ ਤੇ ਉਹਨੇ ਕਹਿਣਾ ਵੀ ਚੱਲ ਖਾੜੇ ਚੋਂ ਬਾਹਰ। ਆਹ ਚੀਜ਼ ਹੈ ਹਨਾ। ਲੱਗਾ ਨਾ ਜ਼ੋਰ ਵੇਲਾ, ਮਿੰਟ 'ਚ ਲੱਗ ਗਿਆ ਨਾ। ਚੱਲ।
ਖੜ ਗਿਆ ਏਦਾਂ ਖੜ ਜਾ, ਉਹ ਤੈਨੂੰ ਕੀ ਕਰੂਗਾ? ਉਹ ਉਹਨੂੰ ਰਾਹ ਨਹੀਂ ਦੇਣਾ, ਏਦਾਂ ਰਹਿ ਗਾੜੀ ਉਹਦੇ ਰਾਹ ਨਹੀਂ ਦੇਣਾ, ਤੇਰੇ ਵਿੱਚ ਵੱਜੂਗਾ ਨਾ। ਤੁਸੀਂ ਤੁਸੀਂ ਕੀ ਕਰਦੇ? ਤੁਸੀਂ ਕਰਦੇ ਜੇ ਅਸੀਂ ਫੜ ਲਈਏ ਬੰਦਾ, ਫੜਨਾ ਨਹੀਂ ਆ, ਉਹਦਾ ਟਾਈਮ ਵੇਸਟ ਕਰਨਾ, ਉਹਨੂੰ ਬਲੌਕ ਕਰਨਾ ਗਾੜੀ। ਜੇ ਬਲੌਕ ਹੋ ਗਿਆ ਤਾਂ ਜੱਫਾ ਪੈ ਜਾਣਾ, ਠੀਕ ਹੈ? ਹਾਂ, ਘੁੰਮ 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 ਘੁੰਮ। ਵਧੀਆ ਵਧੀਆ ਪੁੱਤ। ਉੱਠ ਪਾ ਤਾਂ ਤਾਂ ਉੱਠ ਪਾ, ਚੱਲ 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 ਚੱਲ। ਵਧੀਆ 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 ਵਧੀਆ। ਕੋਈ ਦਾ ਮਾਰ ਕੇ ਵੇਖ ਪਹਿਲਾਂ, ਗੁੱਟ ਤੇਰੇ ਲੱਗ ਗਏ ਆ। ਇੱਧਰ ਆ, ਤੈਨੂੰ ਮੈਂ ਗੱਲ ਦੱਸਾਂ, ਇੱਧਰ ਉਰੇ ਆ ਗੁਰਦੇਵ, ਉਰੇ। ਤੂੰ ਤੂੰ ਉਹਦੇ ਲਾਗੇ ਹੱਥ ਕੀਤਾ ਤੇਰੇ, ਨਾ ਨਾ ਨਾ, ਆਹ ਹੱਥ ਕੀਤਾ ਨਾ, ਆ ਜਦੋਂ ਆ ਬਾਂਹ ਇੱਥੋਂ ਫੜ ਕੇ ਇੱਥੇ ਲਾ ਲਾ ਲੱਤ, ਫੜਾ ਲਾ ਪਿੱਛੇ। ਤੂੰ ਹੌਲਾ ਹੈਗਾ, ਤੂੰ ਨਾਲ ਹੀ ਉਹਦੇ ਲੱਤ ਦੇ ਨਾਲ ਹੀ ਚੱਲ ਜਾਣਾ। ਇਹ ਤੂੰ ਇਹ ਇਹਨੂੰ ਬਚਾਉਣਾ ਵਾ। ਇੱਥੇ ਤੁਰੇਗਾ ਤੇ ਫਿਰ ਉੱਥੇ ਤੁਰੇਗਾ ਜਾ ਕੇ। ਤੇਜ਼ ਤੋਰੋ ਤੋਰੋ ਘੇਰੀ ਤੋਰੋ ਤੋਰੋ ਤੋਰੋ, ਟੱਚ ਨਾ ਲਵਾਓ, ਟੱਚ ਨਾ ਲਵਾਓ, ਤੋਰੋ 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 ਤੋਰੋ। ਹਾਂ, ਚੱਲ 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 ਚੱਲ। ਇਹ ਇਹਦੇ ਗਾੜੀ ਬਾਂਹ ਬੂਹ ਫੜਿਆ ਕਰ, ਇਹਦੀ ਬਾਂਹ ਫੜ ਕੇ ਸਾਈਡ ਲਿਆ ਕਰ, ਜਾ ਸਿੱਖ ਕਬੱਡੀ ਦੀ। ਹਾਂ, ਬਾਂਹ ਫੜ ਇਹਦੀ, ਜਿੱਧਰ ਨੂੰ ਜ਼ੋਰ ਲਾਉਂਦਾ ਉਧਰ ਨੂੰ ਧੱਕ ਦੇ ਇਹਨੂੰ। ਹਾਂ, ਏਦਾਂ ਸਾਈਡ ਲੈ ਲਈ ਬਸ ਏਦਾਂ। ਤੇਰੀਆਂ ਬਾਹਾਂ ਕਿੱਡੀਆਂ ਲੰਮੀਆਂ ਹਨਾ। ਬੰਦਾ ਜਦੋਂ ਐ ਰੇਡ ਪਾਉਂਦਾ ਨਾ, ਏਦਾਂ ਰੇਡ ਪਾਉਂਦਾ ਏਦਾਂ, ਹੋਰ ਕੁਝ ਨਹੀਂ ਆਹ ਕਰਨੀ ਲਾਉਣਾ ਇੱਧਰਲੀ, ਇੱਧਰ ਲਾਉਣਾ, ਰੇਡ ਪਾ, ਰੇਡ ਪਾ, ਏਦਾਂ ਰੇਡ ਪਾਉਂਦਾ ਨਾ ਏਦਾਂ। ਆਹ ਜਿੱਦਾਂ ਬੰਦਾ ਏਦਾਂ ਖਲੋਤਾ ਤੂੰ, ਆਹ ਚੀਜ਼ ਇੱਥੋਂ ਫੜਨੀ ਆ, ਆ ਵੀ ਫੜ ਲੈਣੀ ਤੇ ਇੱਥੋਂ ਫੜ ਲੈਣੀ, ਜਿਸ ਤਰ੍ਹਾਂ ਮੰਗੀ ਲਾਉਂਦਾ ਹੁੰਦਾ ਉਹ ਲਾ। ਹੋਰ ਕੋਈ ਦਾ ਨਹੀਂ ਸਿੱਖਣਾ ਤੂੰ, ਇਹੋ ਸਿੱਖਣਾ ਕੱਲਾ ਬਸ। ਨਹੀਂ ਕਿਹਾ ਪੁੱਤ ਚੜ ਦੋ ਆਓ, ਜਿੱਦਾਂ ਉਹ ਰੇਡ ਨਹੀਂ ਪਾਉਂਦਾ ਜਿੱਦਾਂ ਤੇਰੇ ਨੂੰ ਬਾਂਹ ਕੱਢੂਗਾ ਨਾ, ਏਦਾਂ ਉਹਨੇ ਬਾਂਹ ਕੱਢੀ ਐ, ਕੱਢਣ ਲੱਗਾ ਬਾਂਹ, ਇੱਥੋਂ ਆਹ ਫੜ ਲਾ, ਆਹ ਫੜ ਕੇ ਤੇ ਕਿੱਡਾ ਲੰਮਾ ਤੇ ਤਾਂ ਚੁੱਕ ਲੱਤ ਚੁੱਕ, ਮੈਨੂੰ ਪਾ, ਮੈਨੂੰ ਪਾ ਬਾਂਹ ਪਾ ਇੱਧਰ ਆ ਆ ਆ ਜੀ, ਤਾਂ ਤਾਂ ਪਾਇਆ ਕਰ, ਇੱਥੇ ਇੱਥੇ ਪਾਉਣੀ ਲੱਤ, ਇੱਥੇ ਹਾਂ। ਚਲੋ ਬਸ ਕਰੋ। ਗਾੜੀ ਹੋ ਕੇ ਏਦਾਂ ਕਰਕੇ ਗਾੜੀ ਹੋ ਜਾਣਾ, ਗਾੜੀ ਹੋ ਜਾ। ਅਜੇ ਪਾਉਣ ਦੋ, ਪਾਉਣ ਦੋ, ਪਾਉਣ ਦੋ, ਪਾਉਣ ਦੋ, ਪਾਉਣ ਦੋ। ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਮੁੰਡੇ, ਬਹੁਤ ਵਧੀਆ। ਹਾਂ, ਐਂਡ।
ਤੂੰ ਟੱਚ ਪਏ ਨਿੱਕੇ ਨਿੱਕੇ ਕੇ ਟੱਚ ਨਹੀਂ ਬਚਾਉਂਦੇ ਤੁਸੀਂ ਬਾਈ, ਘੁੰਮ ਜੋ। ਮੈਂ ਖੇਡਦਾ, ਮੈਂ ਟੱਚ ਨਹੀਂ। ਤੂੰ ਧੌਣ ਨੂੰ ਨਾ ਪਿਆ ਕਰ, ਬਗਲ 'ਚ ਬਗਲ 'ਚ ਪੈਰਾਂ ਤੇ ਖੜਿਆ ਕਰ, ਹਾਂ ਇਦਾਂ ਬਗਲ 'ਚ ਰਿਹਾ ਕਰ। ਚਲੋ ਬਸ ਕਰ ਦੋ, ਬਸ ਕਰ ਦੋ। ਉਰੇ ਆ, ਤੈਨੂੰ ਦੱਸਾਂ, ਉਛਲ ਉਛਲ ਕੇ ਨਾ ਪਿਆ ਕਰ। ਪਹਿਲੋਂ ਬੰਦਾ ਛੱਡ ਦੇ, ਬੰਦੇ ਨੂੰ ਭੱਜਣ ਦੇ। ਜਦੋਂ ਚੱਲ ਗਿਆ ਤੈਨੂੰ ਗਾੜੀ ਪੈਂਤੜਾ ਬਣਾ ਖਲੋਣ ਦਾ। ਇੱਕ ਇੱਕ ਪਤਾ ਕੀ ਚੱਕਰ ਹੁੰਦਾ ਸੀ, ਜਦੋਂ ਆਪਣਾ ਪੈਂਤੜਾ ਗਾੜੀ ਖਲੋਣ ਦਾ ਬਣ ਗਿਆ ਨਾ, ਖੜ ਗਿਆ, ਸਮਝ ਲੈ ਜਾਫੀ ਬਣ ਗਈ। ਤੂੰ ਉਛਲ ਕੇ ਉਛਲ ਕੇ ਇਦਾਂ ਪੈਣਾ, ਜੇ ਚੰਗਾ ਰੇਡਰ ਹੋਊਗਾ ਤਾਂ ਐ ਧੱਕਾ ਮਾਰੂ ਤੈਨੂੰ, ਲਾ ਕੇ ਸੁੱਟ ਦੇਣਾ। ਠੀਕ ਹੈ? ਉਛਲ ਕੇ ਨਹੀਂ ਪੈਣਾ ਐ ਉਛਲ, ਉਹ ਤੇਰੇ ਮੇਚ ਦੇ ਆ ਤਾਂ ਕਰਕੇ ਉਛਲ ਕੇ ਉਛਲ ਕੇ ਨਹੀਂ ਪੈਣਾ। ਹਾਂ, ਇਹ ਚੀਜ਼ ਧੌਣ ਤੇ ਨਹੀਂ ਪੈਣਾ। ਜਦੋਂ ਜਦੋਂ ਗਾੜੀ ਰਹਿਣਾ ਉਹਦਾ ਮੋੜਾ ਡੱਕ, ਜਦੋਂ ਮੋੜਾ ਡੱਕਣਾ ਨਾ, ਇੱਧਰ ਇੱਧਰ ਨੂੰ ਜਾਂਦਾ ਆਹ ਵੜਦੇ, ਇੱਧਰ ਨੂੰ ਜਾਂਦਾ ਆਹ ਵੜਦੇ, ਫਿਰ ਜਾਊਗਾ ਕਿੱਥੋਂ? ਗਾੜੀ ਪੈਂਤੜਾ ਬਣਾ ਕੇ। ਹੁਣ ਇਦਾਂ ਕਰਨਾ, ਉਹ ਉਹ ਲੱਤ ਵਾਲਾ ਕੰਮ ਕਰਨਾ ਹੀ ਉੱਤੋਂ ਫੜ ਕੇ ਗੁੱਟ ਪੱਕਾ ਫੜਿਆ ਕਰ, ਪੱਕਾ ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਿਆ, ਫੜ ਲਿਆ, ਫੜ ਲਿਆ, ਬਸ ਚੱਲ ਨਾ ਕਰੋ, ਬਸ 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 ਬਸ। ਇੱਕ ਨਾ ਤੈਨੂੰ ਮੈਂ ਦੱਸਦਾ, ਤੂੰ ਗੁੱਟ ਫੜਦਾ ਵਧੀਆ, ਜਦੋਂ ਐ ਗੁੱਟ ਫੜਦਾ ਨਾ, ਆਹ ਚੀਜ਼ ਆ ਆ ਫੜ ਲਿਆ ਨਾ, ਖਿੱਚ ਆਹ, ਜਦੋਂ ਆ ਖਿੱਚਣਾ ਨਾ ਇੱਧਰ ਆ ਵਾ, ਤੂੰ ਤੂੰ ਖਿੱਚ ਪਛਾਣ ਪਛਾਣ ਨੂੰ ਖਿੱਚ, ਤੂੰ ਛਡਾਉਣਾ ਆ ਖਿੱਚਿਆ ਨਾ, ਆ ਆ ਥੱਲੇ ਕੋਚ ਫੜ ਲਿਆ, ਹਾਂ ਠੀਕ ਹੈ। ਇਹ ਇੱਧਰਲੇ ਬੰਨੇ ਹੋ ਗਏ ਨਾ, ਜਦੋਂ ਇੱਦਾਂ ਜਾਂ ਆਪਾਂ ਜੱਟ ਨੂੰ ਟੱਚ ਮਾਰਦਾ, ਗੁੱਟ ਫੜ, ਗੁੱਟ ਫੜ ਲਿਆ, ਉਹ ਉਹਨੇ ਖਿੱਚਣਾ ਵਾ, ਧੂਣਾ ਵਾ, ਉਹਨੂੰ ਛੱਡ ਦੇ, ਛੱਡ ਕੇ ਥੱਲੇ ਪੱਟ ਫੜ ਲਾ, ਵਧੀਆ। ਤੋਰੋ ਤੋਰੋ ਤੋਰੋ, ਚੈਨ ਚੈਨ ਤੋਰੋ, ਤੋਰ ਦੋ, ਤੋਰ ਦੋ, ਤੋਰ ਦੋ, ਤੋਰੀ ਜਾਓ, ਤੋਰੀ ਜਾਓ, ਤੋਰੀ ਜਾਓ, ਤੋਰੀ ਜਾਓ, ਤੋਰੀ ਜਾਓ, ਤੋਰੀ ਜਾਓ। ਬਾਂਹ ਫੜਿਆ ਕਰ ਉਹਦੀ, ਬਾਂਹ ਫੜਿਆ ਕਰ, ਬਾਂਹ ਫੜਿਆ ਕਰ, ਬਾਂਹ ਫੜਨ ਦੀ ਜਾਂਚ ਚੈੱਕ ਕਰ। ਹਾਂ, ਬਾਂਹ ਫੜਨ ਦੀ। ਤੋਰ ਤੋਰ, ਤੋਰੋ ਤੋਰੋ, ਉਹਨੂੰ ਲਾਓ ਨਾ, ਲੱਗਣ ਨਾ ਦੋ ਇਹਨੂੰ, ਟੱਚ ਨਾ ਲਵਾਓ ਇਤੋਂ, ਠੀਕ ਹੈ? ਭਲਾ ਕੀ ਚੱਕਰ ਹੈ ਤਾਂ ਉੱਪਰ ਘੇਰੀ ਜਿਆਦੀ ਤੋਰਿਆ ਕਰੋ, ਸਿੱਧਾ ਨਾ ਲੱਗਿਆ ਕਰੋ, ਤੋਰੀ ਜਾਓ ਇਹਨੂੰ, ਇਹਨੂੰ ਮਾਰਨ ਦੋ ਟੱਚ ਆਪਦੇ ਤੇ, ਇਹਦਾ ਟਾਈਮ ਤੇ ਵੇਸਟ ਕਰੋ। ਹਾਂ, ਫਿਰ ਉੱਤੇ ਰਿਹਾ ਕਰ, ਉੱਤੇ ਚੜ੍ਹ ਕੇ ਰਿਹਾ ਕਰ, ਚੜ੍ਹ ਕੇ ਰਹਿ, ਚੜ੍ਹ ਕੇ ਬਾਹਾਂ ਝਾੜਿਆ ਕਰ ਇਹਦੀਆਂ ਥੱਲੇ ਝਾੜ।
ਪਹਿਲੋਂ ਨਾ ਉਹ ਉਹ ਉਹਨੂੰ ਧੌਣ ਤੇ ਹੱਥ ਦੇ ਕੇ ਇੱਧਰ ਰੱਖਦਾ ਧੌਣ ਤੇ, ਉਹ ਸਾਈਡ ਲੈ ਲੈਂਦਾ, ਧੌਣ ਤੇ ਨਾ ਰੱਖਿਆ ਕਰ। ਉਹ ਉਹ ਜਿੱਥੋਂ ਕਰਦਾ ਨਾ ਇੱਥੇ ਵੜ। ਗੇਮ ਕੋਈ ਨਹੀਂ ਹੈ, ਜਦੋਂ ਬੰਦਾ ਅਗਲੇ ਬੰਨੇ ਤੁਹਾਡੇ ਰੇਡਰ ਆ ਨਾ ਫੜ ਗਿਆ, ਉਹਨੂੰ ਵੇਖ ਉਹ ਉਹ ਕਿਹੜੀ ਲੱਤ ਤੇ ਭਾਰ ਪਿਆ ਵਾ, ਦੂਜੀ ਲੱਤ ਖਾਲੀ ਉਹ ਚੁੱਕ ਦੇ, ਉੱਤੋਂ ਜਾ ਕੇ ਥੱਲੇ ਛੱਡ ਕੇ ਥੱਲੇ ਵੜ ਜਾ। ਬਹੁਤ ਵਧੀਆ ਲੱਗਾ, ਵਧੀਆ ਵਧੀਆ। ਚੱਲ ਤੋਰੋ ਘੇਰੀ, ਤੋਰੋ ਤੋਰੋ ਤੋਰੋ। ਚੱਲ ਗਾੜੀ ਖੜ, ਧੱਕਾ ਮਾਰੇਗਾ, ਧੱਕਾ ਵੀ ਬਾਹਾਂ ਤੇ ਧੱਕਾ ਧੱਕਾ, ਗਲੋਂ ਫੜਿਆ ਮੁੜ ਕੇ ਧੌਣ ਫੜਿਆ ਕਰ। ਹਾਂ ਧੱਕਾ ਏਦਾਂ, ਜਦੋਂ ਪੁੱਤ ਧੱਕਾ ਮਾਰਦਾ ਨਾ ਨਾ ਧੱਕਾ ਮਾਰ ਕੇ ਆਪਦਾ ਬੈਲੈਂਸ ਨਾ ਵਿਗੜਨ ਦਿਆ ਕਰ, ਆਪਦਾ ਬੈਲੈਂਸ ਵੀ ਰੱਖਿਆ ਕਰ। ਜਾਂ ਜਦੋਂ ਬੰਦਾ ਆਉਂਦਾ ਨਾ ਏਦਾਂ, ਉਹਦੀ ਆਹ ਬਾਂਹ ਫੜ ਕੇ ਆਹ ਲੱਤ ਪਾ ਲਿਆ ਕਰ, ਆਹ ਪਾ ਕੇ ਵੇਖੀ। ਵਧੀਆ ਵਧੀਆ ਵਧੀਆ, ਕੱਲੀ ਬਾਂਹ ਫੜਿਆ ਕਰ, ਬਾਂਹ ਫੜ ਲਾ, ਏਦਾਂ ਨੀ ਬਾਂਹ ਫੜਿਆ ਕਰ ਕੱਲੀ। ਇੱਧਰ ਤੈਨੂੰ ਮੈਂ ਦੱਸਦਾ, ਇੱਧਰ ਆ ਪੁੱਤ, ਲੱਗ ਸੌਖੀ ਹੋ ਜਾਂਦੀ ਇੱਥੇ ਫਿਰ ਤੇ ਲੱਗ ਲੱਗ ਆਹ ਬਣ ਜਿੱਦਾਂ ਆ ਆ ਆਹ ਸਾਈਡ ਫੜ ਲੈਣੀ ਉਹਦੀ ਏਦਾਂ। ਜੇ ਹੁਣ ਮੰਨ ਲੈ ਇਹਨੇ ਗਾਂਹ ਨੂੰ ਕੱਢੂਗਾ ਨਾ, ਮੈਨੂੰ ਕੱਢ ਮਾੜਾ ਆਹ ਵਾ, ਆਹ ਜਦੋਂ ਏਦਾਂ ਆਹ ਆਹ ਚੀਜ਼ ਆ, ਇੱਥੋਂ ਫੜ ਕੇ ਇਹਨੂੰ ਐ ਕਰਕੇ ਜਾਂ ਇੱਧਰ ਨੂੰ ਐ ਸਾਈਡ ਲੈ ਲੈ, ਜਿਹੜੀ ਸਾਈਡ ਤੇਰੀ ਐ ਐ ਫੜ ਲਾ, ਘੁਮਾ ਦੇ। ਹਾਂ ਹਾਂ, ਅੱਧਾ ਸੌਖਾ ਹੋ ਜਾਣਾ ਉੱਥੋਂ ਘੁੰਮ ਜਾ, ਉਹਨੂੰ ਬਾਂਹ ਫੜ। ਜਦੋਂ ਏਦਾਂ ਉਹ ਕਰਦੇ ਨਾ ਜਾਫੀ ਏਦਾਂ ਕੱਢ ਦਿੰਦੇ ਗਾਂਹ ਬਾਂਹ, ਉਹਦੀ ਬਾਂਹ ਫੜ ਲੈ, ਬਾਂਹ ਫੜ ਕੇ ਉਹਨੂੰ ਬਾਂਹ ਫੜ ਕੇ ਖਿੱਚ ਕੇ ਜਾਂ ਇੱਧਰ ਨੂੰ ਕਰਦੇ ਤੇ ਜਾਂ ਐ ਘੁੰਮ ਜਾ ਨਾਲ। ਜਿਹੜਾ ਬਾਹਾਂ ਦੇ ਖੇਡਣਾ ਨਾ ਬਾਹਲਾ ਸੌਖਾ ਮੁੜ ਕੇ। ਦੋ ਦੋ ਟੱਚ ਲੱਗ ਲੈਂਦੇ ਕਰੋ ਮੁੰਡੇ ਨੂੰ, ਦੋ ਦੋ ਲੱਗ ਲੈਂਦੇ ਨੇ, ਲਾਉਣਾ ਦੋ ਦੋ ਲੱਗ ਲੈਂਦੇ। ਚਲੋ ਤੇ ਤੁਰਿਆ ਕਰ, ਤੁਰਿਆ ਕਰ ਪੁੱਤ, ਤੁਰਿਆ ਕਰ। ਇੱਕ ਇੱਕ ਟੱਚ ਲੈ ਕੇ ਨਾ ਸਾਈਡ ਤੇ ਹੋਈ ਜਾਇਓ, ਇੱਕ ਮੁੜ ਕੇ ਦੂਜਾ ਮੁੰਡਾ ਲੱਗੀ ਜਾਇਓ, ਠੀਕ ਹੈ? ਚੱਲ ਮੋਟਿਆ ਦੋਵੇਂ ਬੰਨੇ ਵਿੱਚ ਕੇ ਰਿਹਾ ਕਰ, ਥੱਲੇ ਥੱਲੇ ਰਿਹਾ ਕਰ, ਥੱਲੇ ਥੱਲੇ। ਹਾਂ ਹਾਂ, ਇੱਕ ਉਧਰ ਨਾ ਲਾ ਲਈਏ ਚੈਨ, ਇੱਕ ਪੁੱਤ ਉਧਰ ਲਾਓ, ਉਧਰ ਵੀ ਲਾਓ, ਪਰਲੇ ਬੰਨੇ ਲਾਓ। ਧਿਆਨ ਨਾਲ, ਧਿਆਨ ਨਾਲ ਪੁੱਤ, ਧਿਆਨ ਥੋੜਾ ਧਿਆਨ, ਗਰਮ ਗੁਰਮ ਹੋ ਗਿਆ ਮਾੜਾ ਜਿਹਾ। ਚਲੋ ਲਾਓ ਰੇਟ
ਇੰਨਾ ਤੇ ਮਾਮਾ ਖੇਡਣਾ ਪਿਆ।
ਇੱਥੇ, ਰੇਡਰ ਤੇ ਖਲੋਇਆ ਕਰੋ ਕੱਲੀ, ਉਹ ਲੀਗ ਤੇ ਖਲੋਇਆ ਕਰੋ, ਜਿੱਦਾਂ ਮੈਚ ਖੇਡਦੇ ਆ ਨਾ ਉਦਾਂ ਖਲੋ। ਇਹ ਦੋ ਚਾਰ ਜਣੇ ਇੱਧਰ ਆ ਜਾਓ, ਦੋ ਚਾਰ ਜਣੇ ਉੱਧਰ ਚੱਲ ਜਾਓ। ਹਾਂ ਵੈਰੀ ਗੁੱਡ।
ਕੈਂਚੀ ਸਿੱਧੀ ਕਰ ਲਾ।
ਪੱਟਾਂ ਦੇ ਵਿੱਚ ਦੇ ਲਿਆ ਕਰ ਨਾ। ਚੱਲ ਗਾੜੀਆਂ ਤੋਰਿਆ ਕਰੋ ਚੈਨ ਅੱਗੋਂ, ਗਾੜੀਆਂ ਗਾੜੀਆਂ। ਡਰਨਾ ਨਹੀਂ, ਡਰਨਾ ਨਹੀਂ, ਕੰਮ ਕਾਰਵਾਈ ਕਰਿਆ ਕਰੋ, ਕਾਰਵਾਈ ਕਾਰਵਾਈ ਕਾਰਵਾਈ। ਚੱਲ ਇਹਦੀ ਬਾਂਹ ਬੂਹ ਫੜ ਕੇ ਸਾਈਡ ਲਿਆ ਕਰ, ਬਾਂਹ ਫੜ ਕੇ, ਬਾਂਹ ਫੜ ਕੇ, ਬਾਂਹ ਫੜ ਕੇ। ਚੱਲ ਉਹ ਤੇ ਗਿੱਟਾ ਲਾਉਣਾ ਹੁੰਦਾ ਪੂਰਾ ਦਿਲ ਖੁੱਲ ਕੇ ਰੱਖੀਦਾ ਹੁੰਦਾ ਪੂਰਾ ਤਣ ਕੇ, ਠੀਕ ਹੈ? ਢਿੱਲੇ ਜੇ ਨਹੀਂ ਲੱਗਣਾ। ਚੱਲ ਚੱਲ ਚੱਲ, ਹਾਂ ਉੱਤੇ ਚੜ੍ਹ ਕੇ ਚੱਲ। ਇੱਕ ਟੱਚ ਨਹੀਂ ਲਵਾਉਣਾ, ਟੱਚ ਵੇਸਟ ਕਰਿਆ ਕਰੋ। ਇੱਧਰੇ ਜਦੋਂ ਨਾ ਬੰਦੇ ਦੇ ਲਾਗੇ ਰਹਿਣਾ ਨਾ, ਉਦੋਂ ਟੱਚ ਨਹੀਂ ਵੱਜਦਾ ਹੁੰਦਾ। ਠੀਕ ਨਾ? ਟੱਚ ਜਿਹੜਾ ਇੱਥੇ ਰਹਿਣਾ ਨਾ ਆਪਾਂ ਏਦਾਂ ਕਰਕੇ, ਏਦਾਂ ਤੁਸੀਂ ਐ ਭੱਜ ਕੇ ਟੱਚ ਬਚਾਉਂਦੇ ਜੇ, ਏਦਾਂ ਨਹੀਂ ਬਚਾਉਣਾ। ਆਹ ਲੱਤ ਤੇ ਲਾਗੇ ਚੱਲ ਗਏ ਨਾ, ਆਹ ਲੱਤ ਚੁੱਕ ਕੇ ਇੱਥੇ ਰੱਖ ਲਾ। ਤੁਸੀਂ ਤੁਸੀਂ ਏਦਾਂ ਭੱਜਦੇ ਜੇ, ਪਿੱਛੇ ਭੱਜਦੇ ਜੇ ਐ ਕਰਕੇ, ਐ ਨਹੀਂ ਭੱਜਣਾ। ਆਹ ਲੱਤ ਰੱਖੀ, ਰੇਡਰ ਆਇਆ, ਹਾਂ ਆਉਂਦੇ ਆ ਗਿਆ, ਆਹ ਚੁੱਕੀ ਇੱਥੇ ਕਰ ਲਾ, ਇੱਥੇ ਕਰ ਲਾ, ਪਿੱਛੇ ਜਾ ਪੁੱਤ, ਇੱਥੇ ਕਰ ਲਾ, ਇੱਧਰ ਨੂੰ ਚੱਲ ਜਾਣਾ ਰੇਡਰ। ਹਾਂ ਠੀਕ ਹੈ, ਲੱਗ ਆਏਗਾ ਪੁੱਤ, ਲਾਗੇ ਬਣਾਇਆ। ਜਿਹੜਾ ਇਹਦੀ ਝਾਲ ਝੱਲ ਗਿਆ, ਜਿਹੜਾ ਇਹਨੂੰ ਉਸਤਾਦ ਸਮਝ ਕੇ ਮਿਹਨਤ ਕਰ ਗਿਆ, ਉਹ ਪਹਿਲਵਾਨ ਬਣ ਗਿਆ, ਪਲੇਅਰ ਬਣ ਗਿਆ।
ਹਾਂਜੀ।
ਠੀਕ ਹੈ?
ਹਾਂਜੀ।
ਹਾਂ, ਇਹਦੇ ਹੱਥ 'ਚ ਡੰਡਾ ਆਇਆ ਕਰਨਾ ਜੇ, ਤੇ ਜਿੰਨੀ ਜਿੱਦਾਂ ਜਿੱਦਾਂ ਇਹਨੇ ਕਿਹਾ, ਜਿਹੜੇ ਟਿਕਣੇ ਹੋਣਗੇ ਟਿਕ ਜਾਣਗੇ, ਜਿੰਨੇ ਭੱਜਣਾ ਉਹ ਭੱਜ ਜੂਗਾ, ਤੇ ਜਿਹੜਾ ਟਿਕ ਗਿਆ ਉਹ ਕੁਝ ਬਣ ਕੇ ਨਿਕਲੂਗਾ।
ਠੀਕ। ਹਾਂਜੀ।
ਜਿਹੜਾ ਟਿਕ ਗਿਆ, ਤਿੰਨਾਂ ਦਿਨਾਂ 'ਚ ਹੀ ਪਤਾ ਲੱਗ ਜਾਣਾ।
ਹਾਂ, ਉਹ ਬਣ ਜੂਗਾ ਭਲਵਾਨ ਜਿਹੜਾ ਟਿਕ ਗਿਆ, ਤੇ ਜਿਹੜਾ ਭੱਜ ਗਿਆ ਉਹ ਤੇ ਭੱਜ ਗਿਆ।
ਹਾਂਜੀ।
ਠੀਕ ਹੈ?
ਹਾਂਜੀ।
ਹਾਂ, ਬਾਕੀ ਘਿਓ ਰੱਖੋ ਨੱਪ ਕੇ। ਸਭ ਤੋਂ ਸਭ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ, ਕੋਈ ਮੈਡੀਸਿਨ ਨਹੀਂ ਹੈਗੀ, ਕੋਈ ਚੀਜ਼ ਨਹੀਂ ਹੈਗੀ। ਸਭ ਤੋਂ ਜਦੋਂ ਬੱਚੇ ਦੀ ਸ਼ੁਰੂਆਤ ਹੁੰਦੀ ਹੈ ਨਾ, ਹੁਣ ਤੁਹਾਡੀ ਸ਼ੁਰੂਆਤ ਆ, ਅੰਦਰ ਹੈ ਨਾ ਜਿਹੜਾ ਅੰਦਰ, ਇਹਨੂੰ ਜਮਾਓਗੇ ਨਾ ਸਾਰਾ ਕੁਝ ਹੋ ਜਾਣਾ ਤੁਹਾਨੂੰ।
ਹਾਂਜੀ।
ਹੁਣ ਜੇ ਮੰਨ ਕੇ ਚੱਲੋ ਘਿਓ ਖਾਓਗੇ, ਦੁੱਧ ਖਾਓਗੇ, ਮਿਹਨਤ ਲੱਗੂਗੀ, ਸਾਰਾ ਕੁਝ ਖਾਓਗੇ ਨਾ, ਜਿਹੜਾ ਸੋਨਾ ਹੁੰਦਾ ਗ੍ਰਾਮਾਂ 'ਚ ਹੁੰਦਾ, ਕਿਲੋਆਂ 'ਚ ਨਹੀਂ ਹੁੰਦਾ।
ਹਾਂਜੀ।
ਸੋਨੇ ਬਣੋ ਹੌਲੀ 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 ਹੌਲੀ। ਜਦੋਂ ਬੰਦਾ ਹੌਲੀ ਹੌਲੀ ਵੱਧਦਾ ਨਾ, ਉਹ ਡੋਲਦਾ ਨਹੀਂ ਹੈ। ਜਦੋਂ ਤੁਸੀਂ ਦੋ ਤਿੰਨ ਸਾਲ, ਦੋ ਸਾਲ ਹੋਰ ਮਿਹਨਤ ਲਾ ਲਈ ਨਾ ਤੂੰ ਪੂਰੀ, ਦੋ ਸਾਲ ਪਲੇਅਰ ਬਣ ਗਿਆ ਪੂਰੀ।
ਹਾਂਜੀ।
ਉਹ ਉਹ ਲਾਉਣੀ ਕਿੱਦਾਂ ਵੀ ਸੂਈ ਦੇ ਨੱਕੇ ਚੋਂ ਲੰਘਣ ਵਾਲੀ, ਉਹ ਮਿਹਨਤ ਲੱਗਣੀ ਹੈ ਬਸ।
ਹਾਂਜੀ।
ਤੇ ਮੈਂ ਇਹ ਹੋਵੇ ਕਿ ਅਗਲਾ ਡੰਡ ਮੇਰੇ ਤੋਂ ਵੱਜਣਾ ਨਹੀਂ ਆ, ਮੈਂ ਖਤਮ ਹੋ ਜਾਣਾ, ਤੇ ਉਹ ਮਾਰਨਾ ਵਾ, ਤੇ ਫੇਰ ਫੇਰ ਜਾ ਕੇ ਮੱਲ ਬਣਦਾ ਵਾ। ਉਦਾਂ ਨਹੀਂ ਮੱਲ ਬਣਦਾ, ਸੁੱਤੇ ਨਹੀਂ ਬਣਦੇ ਵੀ ਸੌਂ ਲਿਆ।
ਹਾਂਜੀ।
ਫੇਰ ਮਿਹਨਤ ਲਾ ਕੇ ਸੌਣਾ ਵੀ ਆ ਪੂਰਾ ਨਾ। ਆਪਦਾ ਇੱਕ ਰੂਟੀਨ ਬਣਾ ਲਓ ਕਿ ਇੰਨੇ ਵਜੇ ਮੈਂ ਆਹ ਕਰਨਾ, ਇੰਨੇ ਵਜੇ ਆਹ ਕਰਨਾ, ਇੰਨੇ ਵਜੇ ਆਹ ਕਰਨਾ। ਗਰਾਊਂਡ ਤੋਂ ਨਾਗਾ ਨਹੀਂ ਪਾਉਣਾ।
ਹਾਂਜੀ।
ਇਹ ਤੁਹਾਡੀ ਮਾਂ ਵਾ ਗਰਾਊਂਡ, ਗਰਾਊਂਡ ਤੋਂ ਨਾਗਾ ਨਹੀਂ ਪਾਉਣਾ ਜੇ ਕੁਝ ਬਣਨਾ। ਅੱਜ ਤੂੰ ਤੈਨੂੰ ਤੂੰ ਬੈਠਾ ਤੇ ਤੂੰ ਦੋ ਸੌ ਡੰਡ ਮਰਾਇਆ, ਕੱਲ ਨੂੰ ਤੂੰ ਆਪੇ ਦੋ ਸੌ ਡੰਡ ਮਾਰ ਕੇ ਜਾਣਾ।
ਹਾਂਜੀ।
ਇਹ ਨਹੀਂ ਕਿ ਤੇਰੇ ਲਾਗੇ ਹੋਊਗਾ ਫੇਰ ਮਾਰਨਾ, ਤੂੰ ਆਪੇ ਮਾਰ ਕੇ ਜਾਣਾ ਕਿ ਮੈਨੂੰ ਕੱਲ ਭਲਵਾਨ ਮੇਰੇ ਲਾਗੇ ਹੀ ਮੈਂ ਮਾਰ ਕੇ ਗਿਆ, ਅੱਜ ਭਲਵਾਨ ਲਾਗੇ ਨਹੀਂ ਹੈਗਾ, ਮੈਂ ਆਪ ਹੀ ਮਾਰ ਕੇ ਜਾਣਾ।
ਹਾਂਜੀ।
ਉਹ ਤੇਰੀ ਡਿਊਟੀ ਹੈ।
ਹਾਂਜੀ।
ਠੀਕ ਹੈ? ਜੇ ਤੂੰ ਨਾ ਨਹੀਂ ਮਾਰੇਗਾ ਤੇ ਮੇਰਾ ਵੀ ਨਹੀਂ ਕੁਝ ਜਾਣਾ, ਮੇਰਾ ਤੇ ਜਾਣਾ ਹੀ ਨਹੀਂ ਹੈ, ਜਾਣਾ ਤੇਰਾ, ਮੇਰਾ ਥੋੜੀ ਜਾਣਾ ਕੁਝ, ਤੇਰਾ ਜਾਣਾ। ਹੁਣ ਵੇਖ ਲਓ ਜਿਹੜੇ ਜਿਹੜੇ ਬੰਦਿਆਂ ਨੇ ਤਰੱਕੀਆਂ ਕੀਤੀਆਂ, ਕੋਈ ਵੀ ਬੰਦਾ ਵੇਖ ਲਓ, ਉਹਨੇ ਮਿਹਨਤ ਕੀਤੀ ਤੇ ਸਕਸੈਸ ਮਿਲੀ ਉਹਨੂੰ।
ਜੇ ਤੁਸੀਂ ਹਾਰਡ ਵਰਕ ਕਰੋਗੇ ਤੇ ਸਕਸੈਸ ਮਿਲੂਗੀ ਨਾ, ਤੇ ਉਹ ਮਿਲਣੀ ਫੇਰ ਹੀ ਆ, ਸੁੱਤਿਆਂ ਥੋੜੀ ਮਿਲ ਜਾਣੀ ਆ।
ਹਾਂਜੀ।
ਸੁੱਤਿਆਂ ਦੱਸੋ ਕੀ ਮਿਲੂਗਾ? ਦਲਿੱਦਰ ਪਾਈ ਆ ਉਹ ਜਿੰਨਾ ਮਰਜ਼ੀ ਦਲਿੱਦਰ। ਹੁਣ ਤੁਸੀਂ ਸਾਰਿਆਂ ਚੱਲ ਜਾਣਾ, ਤੁਸੀਂ ਲਾ ਲਈ ਨਾ ਮਿਹਨਤ, ਹੁਣ ਹੁਣ ਮੈਂ ਲਾਉਣੀ ਜੇ ਤੁਹਾਡੇ ਤੋਂ ਬਾਅਦ ਚ।
ਹਾਂਜੀ। ਹਾਂਜੀ।
ਤੇ ਮੈਂ ਕਿੰਨੇ ਵਜੇ ਦਾ ਆਇਆ? ਤੁਸੀਂ ਤੁਸੀਂ ਮੇਰੇ ਹਿਸਾਬ ਨਾਲ ਦੋ ਤਿੰਨ ਵਜੇ ਦੇ ਆਏ ਤੇ ਮੈਂ ਦੋ ਵਜੇ ਦਾ ਇੱਥੇ ਬੈਠਾ। ਤੇ ਜਦੋਂ ਤੁਸੀਂ ਆਏ ਮੈਂ ਉਦੋਂ ਹੀ ਬੂਟ ਪਾ ਕੇ ਤੁਹਾਡੇ ਨਾਲ ਨਾਲ ਉਦੋਂ ਦੇ ਸਿਰ ਖਪਾਈ ਕਰਨ ਦਿਆਂ। ਹੁਣ ਤੁਸੀਂ ਚੱਲ ਜਾਣਾ, ਉਸ ਤੋਂ ਬਾਅਦ ਚ ਫੇਰ ਮੇਰੀ ਮਿਹਨਤ ਸ਼ੁਰੂ ਹੋਣੀ ਹੈ, ਉਸ ਤੋਂ ਬਾਅਦ ਚ ਮੈਂ ਮਿਹਨਤ ਕਰਨੀ ਹੈ, ਹਨਾ?
ਹਾਂਜੀ।
ਹਾਂ, ਹੁਣ ਮੈਂ ਮੈਂ ਇੰਨਾ ਬੋਲਦਾ ਵਾਂ, ਤੁਹਾਡੇ ਵਾਸਤੇ ਬੋਲਦਾ ਵੀ ਚੰਗੇ ਭਵਿੱਖ ਵਾਸਤੇ ਤੁਹਾਡੇ, ਕਿਉਂਕਿ ਮੇਰੀ ਮਾਲਕ ਨੇ ਡਿਊਟੀ ਲਾਈ ਆ, ਉਹਨੇ ਮੇਰੇ ਮੂੰਹ ਨੂੰ ਕੁੱਤਾ ਬੱਧਾ ਵੀ ਤੂੰ ਭੌਂਕੀ ਜਾਣਾ ਭੌਂਕੀ ਜਾਣਾ ਦੱਸੀ ਜਾਣਾ, ਤੇ ਮੇਰੀ ਡਿਊਟੀ ਆ ਮੈਂ ਦੱਸੀ ਜਾਣਾ। ਉਹ ਮਾਲਕ ਨੇ ਆਪਣੀ ਡਿਊਟੀ ਲਾ ਕੇ ਭੇਜਿਆ ਆਪਾਂ ਨੂੰ ਵੀ ਤੂੰ ਦੱਸ ਜੋ ਤੇਰੇ ਤੋਂ ਹੈਗਾ, ਤੇ ਉਹ ਮਾਲਕ ਨੇ ਆਪਾਂ ਡਿਊਟੀ ਪੂਰੀ ਕਰਨਾ ਹੈ, ਕਿਉਂਕਿ ਆਪਣਾ ਜੋ ਆ ਕੁਝ ਵੀ ਬਣਿਆ ਵਾ, ਸਾਰਾ ਕੁਝ ਬਣਿਆ ਇਹ ਮਾਲਕ ਨੇ ਬਣਾਇਆ, ਮੈਂ ਕੱਖ ਵੀ ਨਹੀਂ ਹੈਗਾ। ਇਹ ਜੋ ਕੁਝ ਤੁਸੀਂ ਰੰਗ ਭਾਗ ਲੱਗੇ ਇੱਥੇ ਇੰਨੇ ਮੁੰਡੇ ਆਉਂਦੇ ਆ ਕਰਦੇ ਆ ਭਾਣ ਆ, ਉਹਨਾਂ ਦੇ ਜਿਹੜੀ ਭਲਵਾਨੀ ਲਾਈਨ ਹੈ ਉਹਨਾਂ ਦੇ ਵਿੱਚ ਇੱਕ ਖਲੀਫਾ ਹੁੰਦਾ, ਬੰਦੇ ਦੇ ਨਾਲ ਛੱਡਿਆ ਹੁੰਦਾ। ਇਹ ਭਲਵਾਨਾਂ ਨੂੰ ਮੇਰੀ ਇਹ ਗੱਲ ਦਾ ਪਤਾ ਲੱਗਣਾ ਵਾ, ਉਹਨਾਂ ਦੇ ਨਾਲ ਇੱਕ ਖਲੀਫਾ ਹੁੰਦਾ ਜਿਹੜਾ ਕਿਸੇ ਦੀ ਤਿਆਰੀ ਕਰਾਉਂਦਾ, ਫਿਰ ਉਹਨੇ ਉਹਨੇ ਹੀ ਉਹਨੂੰ ਤਿਆਰ ਕਰਨਾ ਸਾਰਾ ਕੁਝ, ਉਹਨੇ ਹੀ ਉਹਦੀ ਰੋਟੀ ਬਣਾ ਕੇ ਦੇਣੀ ਆ, ਉਹਨੇ ਹੀ ਮਿਹਨਤ ਲਵਾਉਣੀ, ਉਹਨੇ ਹੀ ਮਾਲਸ਼ ਕਰਨੀ ਉਹਦੀ ਸਾਰੀ, ਤੇ ਫੇਰ ਜਾ ਕੇ ਮੱਲ ਬਣਦਾ ਵਾ। ਤੇ ਫਿਰ ਉਹ ਮੱਲ ਜਿਹੜਾ ਹੁੰਦਾ ਉਹ ਆਗਿਆ ਚ ਰਹਿੰਦਾ ਉਹਦੀ ਚ, ਭਲਵਾਨ ਦੀ ਚ, ਤੇ ਫੇਰ ਜਾ ਕੇ ਮੱਲ ਬਣਦੇ ਆ। ਕਬੱਡੀ ਇਹ ਇਹ ਜੇ ਲੋਕਾਂ ਤੋਂ ਆਪਾਂ ਤਾੜੀਆਂ ਮਰਾਉਣੀਆਂ ਨਾ, ਲੋਕੀ ਸੰਗਤ ਆਪਾਂ ਨੂੰ ਪਿਆਰ ਕਰੇ ਵੀ ਆ ਗਏ ਈ, ਉਹ ਆ ਗਏ ਫਲਾਨਾ, ਤੇ ਉਹ ਭਲਵਾਨ ਜੀ ਇੱਥੇ ਕਿੰਨਾ ਮੁੜਕਾ ਡੋਲਦੇ ਜੇ ਤੁਸੀਂ, ਫੇਰ ਤੁਹਾਨੂੰ ਮੱਲ ਬਣਨਾ। ਤੁਸੀਂ ਜਿੰਨੀ ਇੱਥੇ ਤਪੱਸਿਆ ਕਰੋਗੇ ਨਾ, ਤੁਹਾਡਾ ਨਿਖਾਰ ਹੋਣਾ ਗਰਾਊਂਡ 'ਚ, ਜਦੋਂ ਲੋਕਾਂ ਨੇ ਤੁਹਾਡੇ ਵੱਲ ਵੇਖ ਕੇ ਤਾੜੀਆਂ ਮਾਰੀਆਂ। ਜਿੰਨੀ ਮਿਹਨਤ ਕਰੋਗੇ, ਠੀਕ ਹੈ, ਮਿਹਨਤ ਕਰਿਆ ਕਰੋ, ਮਿਹਨਤ ਅੱਗੇ ਸਾਰੀ ਚੀਜ਼ ਹਾਰ ਜਾਂਦੀ ਜੇ ਜੇ ਤੁਸੀਂ ਮਿਹਨਤ ਕਰੋਗੇ ਤਾਂ। ਇਹਨਾਂ ਜਿੰਨੀ ਲੱਗ ਗਈ ਲੱਗ ਗਈ ਗਰਾਊਂਡ ਦੇ ਵਿੱਚ, ਉਹਦੇ ਤੋਂ ਬਾਅਦ ਚ ਪੁੱਛਿਆ ਕਰੋ ਭਲਵਾਨ ਜੀ ਹੁਣ ਮੈਂ ਕੀ ਕਰਾਂ, ਹੁਣ ਮੈਂ ਕੀ ਕਰਾਂ। ਅਸੀਂ ਜੇ ਹੁਣ ਮੈਂ ਇਹ ਸਾਰਾ ਕੁਝ ਬਣਾਇਆ ਤੇ ਤੁਹਾਨੂੰ ਦੱਸਣ ਲਈ ਬਣਾਇਆ, ਤੁਸੀਂ ਪੁੱਛੋ, ਤੁਹਾਡਾ ਫਰਜ਼ ਆ ਪੁੱਛਣਾ ਕਿ ਭਲਵਾਨ ਜੀ ਦੱਸੋ ਸਾਨੂੰ ਆਹ ਚੀਜ਼ ਦੱਸੋ, ਏਦਾਂ ਏਦਾਂ ਆਹ ਮੁੰਡਾ ਹੁਣ ਤੁਹਾਨੂੰ ਪੱਕਾ ਰਾਤਾ, ਇਹਨੂੰ ਪੁੱਛਿਆ ਕਰੋ, ਤੇ ਇਹਨੇ ਤੁਹਾਨੂੰ ਇੱਥੇ ਵੀ ਖਿੱਚਾਂ ਕੁੱਚਾਂ ਤੁਹਾਡੀਆਂ ਚੰਗੀਆਂ ਕਰਾਇਆ ਕਰਨੀਆਂ। ਜੇ ਇਹਦੇ ਝਾਲ ਝੱਲ ਗਏ ਬਸ ਉਹ ਬਣ ਜੂਗਾ ਜਿਹੜਾ ਝੱਲ ਜੂਗਾ। ਤੇ ਜੇ ਤੁਸੀਂ ਆਏ ਜੇ ਤੁਹਾਡਾ ਡ੍ਰੀਮ ਤੇ ਹੁੰਦਾ ਹੀ ਹੈ ਨਾ, ਤੁਹਾਡੇ ਸਾਰਿਆਂ ਦਾ ਡ੍ਰੀਮ ਹੋਊਗਾ ਇਹਦੇ ਵਰਗਾ ਬਣਨਾ, ਇਹਦੇ ਵਰਗਾ ਬਣਨਾ, ਹੁੰਦਾ ਨਾ ਸਾਰਿਆਂ ਦਾ। ਹਾਂ, ਆਈਡਲ ਉਹ ਰੱਖੋ, ਅਸੀਂ ਇਹਦੇ ਵਰਗਾ ਬਣਨਾ। ਤੇ ਜੇ ਉਹ ਉਹਦੇ ਵਰਗੇ ਤਾਂ ਹੀ ਬਣੋਗੇ ਜੇ ਉਹਦੇ ਜਿੰਨੀ ਮਿਹਨਤ ਕਰੋਗੇ, ਹਨਾ? ਸੁੱਤਿਆਂ ਨਹੀਂ ਬਣਿਆ ਜਾਂਦਾ, ਮਿਹਨਤ ਕਰੋ। ਡੰਡੇ ਨਾਲ ਖਾਧੀ ਜਾਂਦੀ ਆ। ਪੁਰਾਣੇ ਪਲੇਅਰ ਕਹਿੰਦੇ ਹੁੰਦੇ ਸੀ ਮਿਹਨਤ ਡੰਡੇ ਨਾਲ, ਖੁਰਾਕ ਡੰਡੇ ਨਾਲ। ਪੁਰਾਣੇ ਮੱਲ ਭਲਾ ਕੀ ਹੁੰਦੇ ਸੀ, ਜੱਗ ਭਰਿਆ ਹੁੰਦਾ ਤਿੰਨ ਤਿੰਨ ਚਾਰ ਲੀਟਰ ਦਾ ਦੁੱਧ ਦਾ, ਪੰਜ ਲੀਟਰ ਦੁੱਧ, ਤੇ ਉਹਨੂੰ ਕਹਿੰਦੇ ਹੁੰਦੇ ਸੀ ਵੀ ਜਾਂ ਬਾਲਟੀ ਭਰ ਕੇ ਰੱਖ ਦੇਣੀ, ਇਹ ਸ਼ਾਮਾਂ ਤੱਕ ਮੁਕਾਉਣੀ ਆ ਜਿੱਦਾਂ ਮਰਜ਼ੀ ਕਰਕੇ। ਰਾਤ ਨੂੰ ਮੱਲ ਨੂੰ ਠਾ ਠਾ ਕੇ ਘਰ ਦੇ ਦੁੱਧ ਪਿਆਉਂਦੇ ਆ।
ਤੋਂ ਨਹੀਂ ਥੋੜੀ ਹੈ।
ਉਹ ਗਰਮੀਆਂ ਨੂੰ ਰਿਜ਼ਲਟ ਮਿਲੂ ਤੁਹਾਨੂੰ।
ਹੁਣ ਤੂੰ ਘਿਓ ਘਿਓ ਨੱਪ ਕੇ ਰੱਖ, ਸਾਰੀਆਂ ਚੀਜ਼ਾਂ ਜੀ ਘਿਓ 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 ਬਸ ਘਿਓ ਘਿਓ ਨਾਲ ਦੀ ਚੀਜ਼ ਹੀ ਨਹੀਂ ਹੈਗੀ ਕੋਈ।
ਹਾਂਜੀ।
ਹੁਣ ਤੇਰੀ ਉਮਰ ਹੈ ਘਿਓ ਖਾਣ ਦੀ, ਦੁੱਧ ਪੀਣ ਦੀ, ਦਹੀਂ ਖਾਣ ਦੀ, ਜੋ ਮਰਜ਼ੀ ਸੁੱਟੀ ਜਾ ਬਸ। ਜਿੰਨੀ ਮਿਹਨਤ ਕਰੇਗਾ ਨਾ, ਜਿੰਨੀ ਇੱਥੇ ਮਿਹਨਤ ਕਰੇਗਾ, ਉਨੀ ਤੈਨੂੰ ਡਾਈਟ ਲੱਗਣੀ ਜਾ ਕੇ, ਉਨਾ ਹੀ ਤੈਨੂੰ ਅਸਰ ਹੋਣਾ ਉਹ ਚੀਜ਼ ਦਾ। ਜੇ ਤੁਸੀਂ ਮਿਹਨਤ ਘੱਟ ਕਰੋਗੇ ਤੇ ਉਹ ਖੁਰਾਕ ਖਾਈ ਜਾਓਗੇ, ਉਹ ਵੀ ਨਹੀਂ ਲੱਗਣੀ ਤੁਹਾਨੂੰ। ਜਿੰਨਾ ਇਹਨੂੰ ਅੰਦਰ ਨੂੰ ਤੋੜੋਗੇ ਨਾ ਤੇ ਉਨੀ ਜਾ ਕੇ ਖੁਰਾਕ ਖਾਓਗੇ, ਦੂਣੀ ਹੋ ਕੇ ਲੱਗਣੀ ਤੁਹਾਨੂੰ। ਠੀਕ ਹੈ?
ਹਾਂਜੀ।
ਹਾਂ, ਹੁਣ ਜਾ ਕੇ ਇੱਥੋਂ ਜਾ ਕੇ ਦੋ ਕੇਲੇ ਵਿੱਚ ਸੁੱਟਿਆ ਕਰੋ ਮਿਕਸੀ 'ਚ, ਤਿੰਨ ਚਾਰ ਆਂਡੇ ਭੰਨ ਕੇ ਵਿੱਚ ਸੁੱਟ ਕੇ ਗੜਰ ਗੜਰ ਕਰਕੇ ਖਿੱਚ ਜੋ। ਉਹ ਤੋਂ ਬਾਅਦ ਚ ਅੱਧਾ ਪੌਣਾ ਘੰਟਾ ਫਿਰ ਤੁਰ ਕੇ ਆ ਕੇ ਲਿਆ ਮੰਮੀ ਲਾ ਰੋਟੀਆਂ। ਸਬਜ਼ੀ ਜਿਹੜੀ ਮਰਜ਼ੀ ਬਣੀ ਹੋਵੇ ਘਰੇ, ਇੱਕ ਫਰਾਈ ਪੈਨ ਲਓ, ਫਰਾਈ ਪੈਨ ਗੰਢਾ ਚੀਰੋ, ਮਿਰਚਾਂ ਚੀਰੋ, ਵਿੱਚ ਸੁੱਟੋ, ਅੱਧੀ ਕੜਛੀ ਘਿਓ ਦੀ ਸੁੱਟੋ ਵਿੱਚ, ਕੜਛੀ ਐਨ ਲਵਾ ਕੇ ਤੜਕਾ ਵਿੱਚ ਸੁੱਟੋ, ਸਬਜ਼ੀ ਖਾਓ।
ਹਾਂਜੀ।
ਸਬਜ਼ੀ ਜ਼ਿਆਦੀ, ਰੋਟੀਆਂ ਘੱਟ।
ਕਿਉਂ ਜ਼ਿਆਦਾ? ਠੀਕ।
ਇਹ ਨਾ ਰੋਟੀਆਂ ਨਾ ਬੂਸਰ ਜੋ ਸਬਜ਼ੀ ਖਾਧੀ ਨਾ ਜਾਵੇ। ਰੋਟੀਆਂ ਰੋਟੀਆਂ ਘੱਟ ਖਾਣੀਆਂ, ਸਬਜ਼ੀ ਜ਼ਿਆਦੀ ਖਾਓ। ਠੀਕ ਹੈ?
ਹਾਂਜੀ। ਹਾਂਜੀ।
ਸਾਗ ਸੂਗ ਗੋਂਗਲੂ ਗਾਂਗਲੂ ਰਗੜੋ ਭੈਣ ਚੋਦ ਨਾ ਚੰਗੇ।
ਹਾਂਜੀ।
ਠੀਕ ਹੈ?
ਹਾਂਜੀ।
ਜਾ ਕੇ ਘਰ ਦੇ ਨਾਲ ਲੜੀ ਜਾਓ, ਉਹ ਨਹੀਂ ਲਿਆਦੇ ਸਾਨੂੰ, ਉਹ ਦੇ ਦੇ, ਉਹ ਦੇ ਦੇ। ਨਾ, ਉਹਨਾਂ ਨੂੰ ਪਤਾ ਇਹ ਭਲਵਾਨ ਤੋਂ ਆਏ ਆ। ਫਿਰ ਭਲਵਾਨ ਨੇ ਤੁਹਾਨੂੰ ਸਿੱਖਿਆ ਕੀ ਦਿੱਤੀ ਹੈ?
ਹਾਂ ਜੀ।
ਆਹ ਜਿਹੜੀ ਏਜ ਹੁੰਦੀ ਹੈ, ਥੱਕਣ ਵਾਲੀ ਏਜ ਨਹੀਂ ਹੈਗੀ।
ਹਾਂਜੀ।
ਇਹ ਨਹੀਂ ਤੁਹਾਨੂੰ ਕਿ ਮਾਂ ਪਿਓ ਤੁਹਾਡਾ ਕਿਤੇ ਤੁਹਾਨੂੰ ਜੁੱਲੇ ਜੀ ਸਾਰਾ ਕੁਝ ਦੇਵੇ ਕਿ ਤੁਸੀਂ ਬੜਾ ਪਤਾ ਨਹੀਂ ਕੀ ਕਰਕੇ ਆਏ। ਠੀਕ ਹੈ?
ਹਾਂਜੀ।
ਮਾਂ ਪਿਓ ਮਾਂ ਪਿਓ ਹੀ ਹੁੰਦਾ, ਉਹਦੀ ਆਗਿਆ ਚ ਰਹੋ ਸਾਰਾ ਕੁਝ।
ਹਾਂਜੀ।
ਉਹਨਾਂ ਨੂੰ ਵੀ ਪਤਾ ਲੱਗੇ ਵੀ ਇਹ ਚੰਗੇ ਇਨਸਾਨ ਬਣਦੇ ਆ, ਕਿਸੇ ਭਲਵਾਨ ਤੋਂ ਜਾਂਦੇ, ਉਹ ਇਹਨਾਂ ਨੂੰ ਕੁਝ ਨਾ ਕੁਝ ਚੰਗੀਆਂ ਗੱਲਾਂ ਦੱਸਦਾ।
ਹਾਂਜੀ।
ਠੀਕ ਹੈ? ਉਹਦੀ ਆਗਿਆ ਚ ਰਹੋ। ਜਿਹੜਾ ਭਲਾ ਕੀ ਚੱਕਰ ਹੁੰਦਾ, ਜਿਹੜਾ ਮਾਂ ਪਿਓ ਹੁੰਦਾ ਨਾ, ਉਹਦੇ 'ਚ ਬੜੀ ਪਾਵਰ ਹੁੰਦੀ ਹੈ। ਮਾਂ ਪਿਓ 'ਚ। ਮਾਂ ਪਿਓ ਜੇ ਬੱਚੇ ਦੀ ਸੁੱਖ ਮੰਗਦਾ ਨਾ, ਤੇ ਜੇ ਉਹ ਕਹਿੰਦਾ ਕਿ ਮੇਰੇ ਮਾਂ ਪਿਓ ਨੂੰ ਰੱਬ ਮੱਥਾ ਟੇਕਣ ਜਾਂਦੀ ਆ ਮਾਂ ਜਾਂ ਪਿਓ, ਉਹ ਵੀ ਇਹੀ ਸੁੱਖ ਮੰਗਦਾ। ਜੇ ਹੁਣ ਤੁਸੀਂ ਬਣੇ ਜੇ ਨਾ, ਲੱਗੇ ਜੇ ਨਾ, ਤੁਹਾਡੇ ਮਾਂ ਪਿਓ ਨੇ ਇਹੀ ਸੁੱਖ ਮੰਗਣੀ ਆ ਕਿ ਸਾਡਾ ਪੁੱਤ ਜੇ ਭਲਵਾਨ ਬਣ ਜਾਂਦਾ ਨਾ, ਰੱਬਾ ਉਹਨੂੰ ਭਲਵਾਨ ਬਣਾਈ। ਤੇ ਉਹਦੀ ਉਹਦੀ ਆਗਿਆ ਕਰਿਆ ਕਰੋ ਮਾਂ ਪਿਓ ਦੀ। ਠੀਕ ਹੈ? ਆ ਹੁਣ ਮੈਂ ਜਿਹੜੀਆਂ ਗੱਲਾਂ ਦੱਸੀਆਂ ਇਹਨੂੰ ਪੱਲੇ ਪਾਇਓ। ਠੀਕ ਹੈ ਨਾ?
ਹਾਂਜੀ।
ਹਾਂ, ਕੱਲ ਤੋਂ ਆਇਆ ਕਰੋ ਮਿਹਨਤ ਹੋਰ ਵੱਧ। ਠੀਕ ਹੈ?
ਹਾਂਜੀ।
ਓਕੇ ਪੁੱਤ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ Gopi Frandipuria। ਤੇ ਬਹੁਤ ਪਿਆਰ ਕਰਦੇ ਜੇ ਤੇ ਮੇਰੇ ਭਰਾ ਇਦਾਂ ਹੀ ਪਿਆਰ ਕਰਦੇ ਰਹੋ। ਇੱਕ ਸਾਰੇ ਭਰਾਵਾਂ ਅਗਾੜੀ ਬੇਨਤੀ ਆ ਕਿ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਬਹੁਤ ਪਿਆਰ ਕਰਦੇ ਤੇ ਇਦਾਂ ਹੀ ਪਿਆਰ ਕਰਦੇ ਰਹੋ। ਹੁਣ ਆਪਣੇ ਤੋਂ ਬੱਚੇ ਜਿਸ ਤਰ੍ਹਾਂ ਨਵੇਂ ਮੁੰਡੇ ਉਦਾਂ ਦੇ ਮੇਰੇ ਹਿਸਾਬ ਨਾਲ ਅੱਜ ਮੈਂ ਗਿਣੇ ਸੀ ਪੰਜਾਹ ਮੁੰਡੇ ਹੋ ਗਏ ਨਿੱਕੇ ਮੋਟੇ ਪਾ ਕੇ।
ਬੜੀ ਕਿਰਪਾ ਹੋਈ ਵਾਹਿਗੁਰੂ ਦੀ। ਤੇ ਬਾਕੀ ਜਿਹੜੇ ਮੁੰਡੇ ਆਉਣ ਵਾਲੇ ਟਾਈਮ ਦੇ ਵਿੱਚ ਮੰਨ ਕੇ ਚੱਲੋ ਕਿ ਸਾਲ ਕੁ ਮਿਹਨਤ ਲਾ ਲਈ ਤੇ ਪੂਰੇ ਵੱਡੇ ਮੈਚ ਖੇਡਣ ਜੋਗ ਜੋਗੇ ਹੋ ਜਾਣਗੇ। ਬਲੌਗ ਬਣਾਇਆ ਅੱਜ, ਦੋ ਤਿੰਨ ਮੁੰਡੇ ਆ ਜਿਹੜੇ ਬਹੁਤ ਵਧੀਆ ਮੁੰਡੇ ਬਣਨ ਵਾਲੇ ਆ, ਆਉਣ ਦੇ ਟਾਈਮ ਆਉਣ ਵਾਲੇ ਟਾਈਮ ਦੇ ਵਿੱਚ ਪੂਰੇ ਵਧੀਆ ਪਲੇਅਰ ਬਣ ਜਾਣਗੇ। ਤੇ ਬਾਕੀ ਵਾਹਿਗੁਰੂ ਨੇ ਡਿਊਟੀ ਲਾਈ ਹੈ ਤੇ ਆਪਾਂ ਸੱਚੀ ਨੀਤ ਨਾਲ ਆਪਾਂ ਲੱਗੇ ਹੋਏ ਇਸ ਕੰਮ ਨੂੰ। ਤੇ ਬਾਕੀ ਤੁਸੀਂ ਬੜਾ ਪਿਆਰ ਕਰਦੇ ਜੇ, ਇੱਦਾਂ ਹੀ ਪਿਆਰ ਕਰਦੇ ਰਹੋ ਤੇ ਇੱਦਾਂ ਹੀ ਤੁਸੀਂ ਆਪਣੇ ਨਾਲ ਜੁੜੇ ਰਹੋ। ਤੇ ਬਾਕੀ ਅਜੇ ਨਵਾਂ ਨਵਾਂ ਕੰਮ ਆ ਤੇ ਅਜੇ ਪ੍ਰੋਪਰ ਸਮਝ ਨਹੀਂ ਆਉਂਦੀ ਅਜੇ ਨਵਿਆਂ ਬੱਚਿਆਂ ਦੀ ਕਿੰਨਾ ਨੇ ਟਿਕਣਾ, ਕਿੰਨਾ ਨੇ ਨਹੀਂ ਟਿਕਣਾ। ਤੇ ਅੱਜ ਆਪਾਂ ਇੱਕ ਮੁੰਡਾ ਭਲਵਾਨ ਹੀ, ਪਹਿਲਾਂ ਭਲਵਾਨੀ ਕਰਦਾ ਰਿਹਾ, ਉਹਨੂੰ ਆਪਾਂ ਰੱਖ ਲਿਆ ਪ੍ਰੈਕਟਿਸ ਕਰਨ ਨੂੰ। ਹੁਣ ਨਾਲ ਨਾਲ ਚਲੋ ਕਬੱਡੀ ਦਾ ਮੈਂ ਸਿਖਾਈ ਜਾਊਂਗਾ, ਭਲਵਾਨੀ ਦਾ ਉਹ ਸਿਖਾਈ ਜਾਊਗਾ ਨਾਲ ਨਾਲ। ਮੈਨੂੰ ਲੱਗਦਾ ਕਿ ਕਬੱਡੀ ਵਾਲਿਆਂ ਨੂੰ ਭਲਵਾਨੀ ਦੇ ਦਾਅ ਪੇਚ ਵੀ ਆਉਣੇ ਚਾਹੀਦੇ ਆ। ਤੇ ਬਾਕੀ ਜਿੰਨੇ ਜੋਗੇ ਹੈਗੇ ਆ ਆਪਾਂ ਤੇ ਆਪਾਂ ਕਬੱਡੀ ਦੀ ਸੇਵਾ ਕਰਾਂਗੇ। ਬਾਕੀ ਵਾਹਿਗੁਰੂ ਮਿਹਰ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪੂਰੇ ਕਬੱਡੀ ਨੂੰ ਪਲੇਅਰ ਵਧੀਆ ਦੇਵਾਂਗੇ। ਤੇ ਬਾਕੀ ਤੁਸੀਂ ਬੜਾ ਪਿਆਰ ਕਰਦੇ ਜੇ ਤੇ ਇਦਾਂ ਹੀ ਪਿਆਰ ਕਰਦੇ ਰਹੋ ਤੇ ਇਦਾਂ ਹੀ ਆਪਣੇ ਨਾਲ ਜੁੜੇ ਰਹੋ। ਬਾਕੀ ਇੱਕ ਬੇਨਤੀ ਹੈ ਕਿ ਅਜੇ ਮੈਂ ਕੋਸ਼ਿਸ਼ ਕਰਦਾ ਕਿ ਅਜੇ ਜਿਸ ਤਰ੍ਹਾਂ ਦੋਵਾਂ ਕੁ ਮਹੀਨਿਆਂ ਤੱਕ ਪੂਰੀ ਪ੍ਰੈਕਟਿਸ ਫੁੱਲ ਲੱਗਣ ਲੱਗ ਪੈਣੀ ਆ ਕਿ ਕਿਹੜੇ ਪਲੇਅਰ ਟਿਕਦੇ ਆ ਆਪਣੇ ਤੋਂ, ਕਿਹੜੇ ਨਹੀਂ ਟਿਕਦੇ, ਹਨਾ। ਉਹ ਗਾਂਹ ਜਾ ਕੇ ਪਤਾ ਲੱਗ ਜੂ ਆਪਾਂ ਨੂੰ ਕੀ ਹਿਸਾਬ ਕਿਤਾਬ, ਕਿੱਦਾਂ ਬਣਦਾ ਕੰਮ। ਤੇ ਅਜੇ ਤੇ ਚਲੋ ਸ਼ੁਰੂਆਤ ਆ, ਜਦੋਂ ਪ੍ਰੈਕਟਿਸ ਲੱਗੀ ਪੂਰੀ ਤਰੀਕੇ ਨਾਲ ਪ੍ਰੈਕਟਿਸ ਲਵਾਈ ਤੇ ਕਈਆਂ ਤੋਂ ਪ੍ਰੈਕਟਿਸ ਵੀ ਨਹੀਂ ਲੱਗਣੀ, ਕਈਆਂ ਨੇ ਜਾਣਾ ਵਾ, ਕਈਆਂ ਨੇ ਆਉਣਾ ਵਾ, ਜਿਹੜੇ ਪੱਕੇ ਤੌਰ ਤੇ ਟਿਕ ਜਾਣਗੇ ਉਹ ਕੁਝ ਬਣ ਜਾਣਗੇ। ਤੇ ਬਾਕੀ ਹੁਣ ਸਵੇਰ ਤੋਂ ਉਹਨੂੰ ਮੈਂ ਕਹਿ ਤਾ ਮੁੰਡੇ ਨੂੰ, ਸਵੇਰ ਤੋਂ ਪੂਰੀ ਮਿਹਨਤ ਲੱਗਣ ਲੱਗ ਪੈਣੀ ਹੈ, ਪ੍ਰੈਕਟਿਸ ਹੋਣ ਲੱਗ ਪੈਣੀ ਪੂਰੀ ਤਰੀਕੇ ਦੇ ਨਾਲ। ਤੇ ਬਾਕੀ ਤੁਸੀਂ ਇੱਦਾਂ ਹੀ ਨਾਲ ਜੁੜੇ ਰਹੋ ਤੇ ਸਟੈਪ ਬਾਈ ਸਟੈਪ ਤੁਸੀਂ ਵੇਖੀ ਜਾਣੇ ਆ ਜਿਹੜੇ ਪਲੇਅਰ ਵਧੀਆ ਬਣਨ ਵਾਲੇ ਹੋਏ। ਤੇ ਤੁਸੀਂ ਦੱਸਿਆ ਕਰਨਾ ਕਿ ਆਪਾਂ ਐਤਵਾਰ ਦੇ ਐਤਵਾਰ ਇਹਨਾਂ ਦਾ ਮੈਚ ਲਵਾਇਆ ਕਰਨਾ ਪੂਰਾ ਵਧੀਆ। ਤੇ ਬਾਕੀ ਤੁਹਾਨੂੰ ਪਤਾ ਲੱਗ ਜਾਇਆ ਕਰਨਾ ਕਿ ਆਹ ਮੁੰਡਾ ਬਣਨ ਵਾਲਾ ਵਧੀਆ, ਹਨਾ। ਤੇ ਉਹ ਫਿਰ ਆਪਾਂ ਗਾਂਹ ਜਾ ਕੇ ਜਦੋਂ ਪਲੇਅਰ ਆਪਣੇ ਤੋਂ ਪੂਰੇ ਟਿਕ ਗਏ, ਫਿਰ ਉਹਨਾਂ ਵਾਸਤੇ ਆਪਾਂ ਖੁਰਾਕ ਦਾ ਵੀ ਕਰਾਂਗੇ, ਉਹਨਾਂ ਨੂੰ ਖੁਰਾਕ ਵੀ ਦੇਵਾਂਗੇ ਪੂਰੀ ਵਧੀਆ, ਹਨਾ, ਡਾਈਟ ਦਾ ਵੀ ਰੱਖਾਂਗੇ। ਇਹ ਸਾਰਾ ਕੁਛ ਸਾਰਿਆਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਹੋਣਾ, ਜਿੰਨੇ ਆਪਾਂ ਨੂੰ ਪਿਆਰ ਕਰਨ ਵਾਲੇ ਆ। ਤੇ ਬਾਕੀ ਤਹਿ ਦਿਲੋਂ ਤੁਹਾਡਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।